ਪਵਾਰ ਸਾਹਿਬ, ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ ਪਿੰਡ ਧੂੰਦਾ ਵਿਖੇ ਸਰਪੰਚ ਸਾਹਿਬ ਦੇ ਗ੍ਰਹਿ ਵਿਖੇ, ਕੀ ਇਹ ਸਾਰਾ ਮਾਮਲਾ ਤੇ ਕਦ ਰੱਖੀ?
ਮੈਂ ਸਭ ਤੋਂ ਪਹਿਲਾਂ ਪ੍ਰੈਸ ਦਾ ਮੇਰੇ ਬਹੁਤ ਹੀ ਸਤਿਕਾਰਯੋਗ ਸਾਬਕਾ ਸਰਪੰਚ ਸਾਹਿਬ ਸਰਦਾਰ ਸਰਵਣ ਸਿੰਘ ਜੀ ਦੇ ਗ੍ਰਹਿ ਵਿਖੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਇਹ ਜਿਹੜੀ ਪ੍ਰੈਸ ਕਾਨਫਰੰਸ ਕਰਨ ਲੱਗੇ ਆ, ਮੇਰੇ ਵੱਡੇ ਭਰਾ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਦੇ ਉਦੇਸ਼ਾਂ ਮੁਤਾਬਕ ਕੀਤੀ ਜਾ ਰਹੀ ਹੈ, ਜੋ ਪਿਛਲੇ ਦਿਨੀ ਬੀਜੇਪੀ ਵੱਲੋਂ ਇੱਕ ਪਿੰਡ ਧੂੰਦਾ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਝੂਠ ਦਾ ਪ੍ਰਚਾਰ ਕੀਤਾ ਗਿਆ ਅਖਬਾਰਾਂ ਦੇ ਵਿੱਚ ਕਿ ਅਸੀਂ ਇੱਕ ਜੁਆਇਨਿੰਗ ਕਰਾਈ ਆ ਬੀਜੇਪੀ ਦੇ ਵਿੱਚ, ਜਿਸ ਵਿੱਚ ਕਾਂਗਰਸ ਦੇ ਅਨੇਕਾਂ ਪਰਿਵਾਰ ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਆ ਗਏ ਆ, ਜੋ ਕਿ ਸੱਚ ਨਹੀਂ ਆ। ਜਿਹੜੇ ਪਰਿਵਾਰਾਂ ਦਾ ਨਾਂ ਅਖਬਾਰਾਂ ਦੇ ਵਿੱਚ ਦਿੱਤਾ ਗਿਆ, ਜਿਸ ਤਰ੍ਹਾਂ ਸਾਡੇ ਮੈਂਬਰ ਪੰਚਾਇਤ ਮਹਿਲ ਸਿੰਘ ਜੀ ਹੈਗੇ ਆ, ਸਾਡੇ ਸਤਿਕਾਰਯੋਗ ਮੈਂਬਰ ਪੰਚਾਇਤ ਕਾਂਤਾ ਰਾਣੀ ਜੀ ਆ, ਉਹਨਾਂ ਦੇ ਹਸਬੈਂਡ ਇੱਥੇ ਬੈਠੇ ਹੋਏ ਆ, ਮੈਂਬਰ ਪੰਚਾਇਤ ਜੀ ਸੁਖਵਿੰਦਰ ਕੌਰ, ਉਹਨਾਂ ਦੇ ਪਤੀ ਸਰਦਾਰ ਚਮਕੌਰ ਸਿੰਘ ਜੀ ਇੱਥੇ ਬੈਠੇ ਹੋਏ ਆ। ਇਹ ਸਾਰੇ ਕਾਂਗਰਸੀ ਪਰਿਵਾਰ ਆ, ਸ਼ੁਰੂ ਤੋਂ ਅੱਜ ਵੀ ਕਾਂਗਰਸ ਦੇ ਨਾਲ ਖਲੋਤੇ ਆ, ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਦੇ ਨਾਲ ਚਟਾਨ ਵਾਂਗ ਖੜੇ ਆ। ਬੀਜੇਪੀ ਨੂੰ ਅਜਿਹਾ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਮੈਨੂੰ ਇੱਥੇ ਆਣ ਕੇ ਵੀ ਪਤਾ ਲੱਗਾ ਕਿ ਕਹਿੰਦੇ ਕਿ ਬੀਜੇਪੀ ਜਦੋਂ ਕਿ ਪਿੰਡ ਦੇ ਵਿੱਚ ਪ੍ਰੋਗਰਾਮ ਕਰਦੀ ਹੈ, ਕੋਈ ਸਰਕਾਰੀ ਸਕੀਮ ਦਾ ਝੂਠਾ ਹਵਾਲਾ ਦੇ ਕੇ ਇਕੱਤਰਤਾ ਕਰਦੀ ਆ ਕਿ ਅਸੀਂ ਕੋਈ ਸਰਕਾਰੀ ਸਕੀਮ ਜਿੱਦਾਂ ਕੋਠਿਆਂ ਦੀ ਲੈ ਕੇ ਆ ਰਹੇ ਆ, ਉਹਦੇ ਲਈ ਬੰਦੇ ਇਕੱਠੇ ਕਰਕੇ ਤੇ ਆਪਣਾ ਪ੍ਰਚਾਰ ਕਰਨ ਦੇ ਬਹਾਨੇ ਇੱਕ ਜੁਆਇਨਿੰਗ ਦੀ ਖਬਰ ਬਣਾ ਰਿਹਾ। ਪਿੱਛੇ ਜੇ ਸਾਡੇ ਹਲਕਾ ਖਡੂਰ ਸਾਹਿਬ ਦਾ ਪਿੰਡ ਆ ਸਰਾਏ ਦਵਾਨਾ, ਉੱਥੇ ਵੀ ਇਹਨਾਂ ਨੇ ਇਦਾਂ ਕੀਤਾ, ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾਈ ਕਿ ਅਸੀਂ ਸਰਕਾਰੀ ਇੱਕ ਸਕੀਮ ਆ ਕੋਠੇ ਪਾਸ ਕਰਨ ਵਾਲੀ, ਉਹ ਲੈ ਕੇ ਆ ਰਹੇ ਆ, ਇੱਥੇ ਇਕੱਠੇ ਹੋ ਸਾਰੇ ਜਣੇ। ਜਦੋਂ ਸਾਰੇ ਜਣੇ ਉੱਥੇ ਇਕੱਠੇ ਹੋਏ ਤੇ ਉਹਦੇ ਵਿੱਚ ਇਹਨਾਂ ਨੇ ਖਬਰ ਵੀ ਇਸ ਤਰ੍ਹਾਂ ਦੀ ਕੋਈ ਬਣਾਈ, ਇਹਦਾ ਬਾਅਦ ਚ ਬਾਅਦ ਦੇ ਵਿੱਚ ਖੰਡਨ ਵੀ ਹੋਇਆ। ਇਸੇ ਤਰ੍ਹਾਂ ਹੀ ਇਹਨਾਂ ਨੇ ਆ ਮੇਰੇ ਕੋਲ ਜਗਬਾਣੀ ਦਾ ਇੱਕ ਪੇਪਰ ਆ, ਇਹਦੇ ਵਿੱਚ ਵੀ ਇਹਨਾਂ ਨੇ ਨਾਮ ਦਿੱਤੇ ਆ। ਇੱਕ ਦੈਨਿਕ ਸਵੇਰਾ ਆ, ਉਹਦੇ ਵਿੱਚ ਵੀ, ਪੰਜਾਬੀ ਜਾਗਰਣ ਦੀ ਅਖਬਾਰ ਆ, ਉਹਦੇ ਵਿੱਚ ਵੀ ਜਿਹੜੇ ਤੁਹਾਨੂੰ ਮੈਂ ਨਾਮ ਬੋਲੇ ਉਹ ਸਾਰੇ ਨਾਮ ਵਿੱਚ ਦਿੱਤੇ ਹੋਏ ਆ। ਇੱਕ ਅਜੀਤ ਅਖਬਾਰ ਆ, ਉਹਦੇ ਵਿੱਚ ਵੀ ਇਹਨਾਂ ਨੇ ਨਾਮ ਦਿੱਤੇ ਹੋਏ। ਦਰਅਸਲ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਵੀ ਜਿਹੜੇ ਪਰਿਵਾਰ ਸਾਡੇ ਕਾਂਗਰਸੀ ਲੇਖੇ ਇਹਨਾਂ ਨੇ ਹੈਡਿੰਗ ਬਣਾਇਆ ਆ, ਸਾਡਾ ਕੋਈ ਵੀ ਕਾਂਗਰਸੀ ਪਰਿਵਾਰ ਕਾਂਗਰਸ ਨੂੰ ਤੇ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਨੂੰ ਛੱਡ ਕੇ ਕਿਤੇ ਨਹੀਂ ਗਿਆ, ਉਹ ਅੱਜ ਵੀ ਕਾਂਗਰਸ ਦੇ ਨਾਲ ਖੜੇ ਆ, ਇੱਥੇ ਬੈਠੇ ਆ।
ਪਵਾਰ ਸਾਹਿਬ, ਇਹ ਕਿਹਦੇ ਵੱਲੋਂ ਇਕੱਠ ਹੋਇਆ ਸੀ ਤੇ ਕਿਹਦੇ ਵੱਲੋਂ ਜੁਆਇਨਿੰਗ ਕਰਾਈ ਗਈ ਹੈ ਜਿਹੜੀ ਇਹ ਬੀਜੇਪੀ ਦਾ ਕਿਹੜਾ ਲੀਡਰ ਆਇਆ ਸੀਗਾ?
ਇਹਦੇ ਵਿੱਚ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਆਏ ਹਰਜੀਤ ਸਿੰਘ ਸੰਧੂ ਉਹਨਾਂ ਨੇ ਮੀਟਿੰਗ ਕੀਤੀ।
ਜੀ,
ਇੱਥੇ ਕੋਈ ਪ- ਮੈਂਬਰ ਪੰਚਾਇਤ ਆ ਗੁਰਜੰਟ ਸਿੰਘ ਉਹਦੇ ਘਰੇ ਅ, ਹੋਈ ਆ ਜੋ ਇਹ ਮੀਟਿੰਗ ਕੀਤੀ ਗਈ ਆ।
ਜੀ, ਉਹ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ?
ਉਹ ਆਮ ਆਦਮੀ ਪਾਰਟੀ ਦੇ ਨਾਲ, ਮੈਨੂੰ ਇੱਥੋਂ ਸਰਪੰਚ ਸਾਹਿਬ ਉਹਨਾਂ ਨੇ ਦੱਸਿਆ, ਸਾਰੇ ਸੱਜਣ ਇੱਥੇ ਆ, ਉਹਨਾਂ ਨੇ ਕਿਹਾ ਜੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਆ, ਇਹਨਾਂ ਬੰਦਿਆਂ ਦੇ ਘਰੇ ਮੀਟਿੰਗ ਹੋਈ ਆ।
ਤੇ ਪਰ ਜੋ ਸਾਡਾ ਕਾਂਗਰਸ ਦਾ ਹਵਾਲਾ ਦੇ ਕੇ ਦਿੱਤਾ ਗਿਆ, ਅਜਿਹਾ ਕੁਝ ਨਹੀਂ ਹੈਗਾ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਬੀਜੇਪੀ ਆ ਉਹ ਪੰਜਾਬ ਵਿਰੋਧੀ ਆ ਤੇ ਸਾਰਾ ਪੰਜਾਬ ਜਾਣਦਾ ਕਿ ਬੀਜੇਪੀ ਕਦੀ ਵੀ ਪੰਜਾਬ ਦੀ ਭਲਾਈ ਲਈ ਨਹੀਂ ਅੱਗੇ ਆ ਸਕਦੀ, ਨਾ ਹੀ ਕੰਮ ਕਰ ਸਕਦੀ। ਆਪਾਂ ਪਿੱਛੇ ਗੱਲ ਕਰੀਏ ਆ, ਥੋੜੇ ਦਿਨ ਹੋਏ ਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਐਮਸੀ ਇਲੈਕਸ਼ਨ ਹੋ ਗਏ ਸਾਡੀ, ਜਿਸ ਤਰ੍ਹਾਂ ਰਾਏ ਸਾਹਿਬ ਨੇ ਦੱਸਿਆ, ਇੱਕ ਤਿੰਨ ਨੰਬਰ ਵਾਰਡ ਆ ਜਿਹਦੇ ਵਿੱਚ ਬੀਜੇਪੀ ਨੂੰ ਉਨੱਤੀ ਵੋਟਾਂ ਪਈਆਂ। ਇਦਾਂ ਹੀ ਆਪਾਂ ਸਾਰੀਆਂ ਵਾਰਡਾਂ ਦਾ ਡਾਟਾ ਚੱਕੀਏ ਤੇ ਇਹਨਾਂ ਨੂੰ ਬਹੁਤ ਘੱਟ ਗਿਣਤੀ ਦੀਆਂ ਵੋਟਾਂ ਪਈਆਂ ਤੇ ਬੀਜੇਪੀ ਕਿਸ ਤਰ੍ਹਾਂ ਮਤਲਬ ਕਿ ਪੰਜਾਬ ਦੇ ਵਿੱਚ ਆਪਣੇ ਪੈਰ ਲਾਉਣ ਦੀ ਗੱਲ ਕਰ ਰਹੀ ਹੈ। ਕਿਸਾਨ ਸਾਡੇ ਸੜਕਾਂ ਤੇ ਰੁਲ ਰਹੇ ਆ, ਕਿਸਾਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਧਰਨੇ ਲੱਗ ਰਹੇ ਆ, ਉਹਨਾਂ ਦੇ ਤੱਕ ਕੋਈ ਪਹੁੰਚ ਨਹੀਂ ਕੀਤੀ ਜਾ ਰਹੀ। ਅਹ ਜਿਹੜੇ ਸਾਡੇ ਛੋਟੀਆਂ ਜਾਤੀਆਂ ਜਿਸ ਤਰ੍ਹਾਂ ਐਸੀ ਭਾਈਚਾਰਾ, ਉਹਨਾਂ ਤੱਕ ਕੋਈ ਸੈਂਟਰ ਸਰਕਾਰ ਦੀ ਕੋਈ ਸਕੀਮ ਨਹੀਂ ਹੁਣ ਤੱਕ ਲਾਗੂ ਹੋਈ। ਜਿਹੜੀਆਂ ਕੋਈ ਸਕੀਮਾਂ ਕਾਂਗਰਸ ਦੇ ਸੈਂਟਰ ਸਰਕਾਰ 'ਚ ਜਦੋਂ ਕਾਂਗਰਸ ਸੀ, ਉਹ ਜਿਹੜੀਆਂ ਉਹ ਵੀ ਕਟੌਤੀ ਕਰ ਦਿੱਤੀ ਗਈ। ਤੇ ਜਿਹੜੇ ਇਹਨਾਂ ਦਾ ਜ਼ਿਲ੍ਹਾ ਪ੍ਰਧਾਨ ਹੈ ਉਹ ਕਿਹੜੇ ਹਿਸਾਬ ਨਾਲ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਕੇ ਲੋਕਾਂ ਨੂੰ ਆਪਸ ਵਿੱਚ ਨਾਲ ਜੋੜ ਰਿਹਾ। ਇਸ ਤਰ੍ਹਾਂ ਲੋਕਾਂ ਨੇ ਝੂਠ ਦੇ ਪ੍ਰਚਾਰ ਦੇ ਨਾਲ ਨਹੀਂ ਜੁੜਨਾ। ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨੀ ਬਿਲਕੁਲ ਤੈਅ ਆ। ਹਲਕਾ ਖਡੂਰ ਸਾਹਿਬ ਦੇ ਵਿੱਚ ਇਹ ਸਾਰੇ ਵਰਕਰ ਬੈਠੇ ਆ, ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਐਮਐਲਏ ਬਣਾਵਾਂਗੇ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰੇ ਵਾਈਫ ਆ ਜੀ ਅਹ ਸੁਖਵਿੰਦਰ ਕੌਰ ਪੰਚਾਇਤ ਮੈਂਬਰ।
ਜੀ।
ਤੇ ਸਾਡੇ ਕੋਲ ਮਤਲਬ ਕੋਈ ਅਸੀਂ ਅਹ ਕਾਂਗਰਸ ਦੇ ਨਾਲ ਹੀ ਸ਼ੁਰੂ ਤੋਂ ਰਹੇ ਹਾਂ, ਗਾਂਹ ਵੀ ਕਾਂਗਰਸ ਦੇ ਨਾਲ ਰਮਨਜੀਤ ਸਿੰਘ ਸਿੱਕੀ ਦੇ ਨਾਲ ਹੀ ਅਸੀਂ ਵੋਟਾਂ ਉਹਨਾਂ ਨੂੰ ਪਾਈਆਂ, ਗਾਂਹ ਵੀ ਉਹਨਾਂ ਦੇ ਨਾਲ ਹੀ।
ਜਿਹੜਾ ਤੁਹਾਡਾ ਨਾਮ ਪਾਇਆ ਗਿਆ ਵੀ ਇਹ ਅ, ਭਾਜਪਾ 'ਚ ਸ਼ਾਮਲ ਹੋ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਉਹਨਾਂ ਨੇ ਜਾਇਜ਼ ਕੀਤਾ ਜੀ, ਨਹੀਂ ਅਹ ਚਾਹੀਦਾ ਨਹੀਂ ਪਾਉਣਾ ਉਹਨਾਂ ਨੂੰ।
ਜੀ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮਹਿਲ ਸਿੰਘ ਭੱਲੀ।
ਜਿਹੜਾ ਅ, ਪਿਛਲੇ ਦਿਨੀ ਇੱਕ ਖਬਰ 'ਚ ਅ, ਅ, ਤੁਹਾਡਾ ਨਾਮ ਪਾਇਆ ਗਿਆ ਵੀ ਤੁਸੀਂ ਭਾਜਪਾ 'ਚ ਸ਼ਾਮਲ ਹੋ ਗਏ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਨੂੰ ਤਾਂ ਸਲਾਹ ਵੀ ਨਹੀਂ ਮੇਰੇ ਨਾਲ ਕੀਤੀ ਵੀ ਅਸੀਂ ਇਕੱਠੇ ਹੋਣਾ ਜਾਂ ਕੋਈ ਆਇਆ ਲੀਡਰ ਆਇਆ ਜਾਂ ਕਿਸ ਤਰ੍ਹਾਂ। ਮੈਂ ਤਾਂ ਉਸ ਦਿਨ ਇੱਥੇ ਹੀ ਨਹੀਂ ਹੋਈ।
ਅੱਛਾ।
ਤੇ ਉਸ ਤਰ੍ਹਾਂ ਪਾਤਾ ਤੇ ਜੇ ਜਾਣਾ ਹੁੰਦਾ ਤੇ ਕੋਈ ਦਸਾਂ ਵੀਹਾਂ ਪਿੰਡਾਂ ਦੇ ਬੰਦੇ ਨਾ ਇਕੱਠੇ ਕਰਦੇ ਗਾੜੀ ਕੋਲ, ਮੈਨੂੰ ਕੋਈ ਜਾਣਦਾ ਨਹੀਂ ਤੇ ਫੇਰ ਜਾਂਦੇ ਕਿਸ ਹਿਸਾਬ ਨਾਲ ਤੇ ਨਾ ਇਹਨੂੰ ਦੱਸ ਕੇ ਜਾਂਦੇ ਵੀ ਕੋਈ ਗਲਤੀ ਇਹਨਾਂ 'ਚ ਹੋਵੇ ਤੇ ਤੇ ਜਦੋਂ ਇਹਨਾਂ 'ਚ ਗਲਤੀ ਨਹੀਂ ਤੇ ਅਸੀਂ ਜਾਣਾ ਕਿੱਧਰ ਸੀ?
ਜੀ। ਜੀ। ਠੀਕ।
ਅਸੀਂ ਤਾਂ ਸ਼ੁਰੂ ਤੋਂ ਕਾਂਗਰਸੀ ਹਾਂ, ਕੋਈ ਆ ਜੇ ਜਿਹੜਾ ਵੀ ਆਜੂ ਉਹਨੂੰ ਵੋਟਾਂ ਪਾਵਾਂ ਕਾਂਗਰਸੀ।
ਕਾਂਗਰਸ ਨਾਲ ਖੜੇ ਹੋ ਤੁਸੀਂ ਜੀ?
ਹਾਂ, ਕਾਂਗਰਸ ਨਾਲ ਸ਼ੁਰੂ ਤੋਂ।
ਅਰੇ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਇਹ ਜਿਹੜਾ ਨਾਮ ਪਾਇਆ ਗਿਆ ਤੁਹਾਡਾ ਖਬਰ ਦੇ ਵਿੱਚ ਵੀ ਤੁਸੀਂ ਭਾਜਪਾ 'ਚ ਸ਼ਾਮਲ ਹੋ ਗਏ ਜੇ, ਕੀ ਕਹਿਣਾ ਉਹਦੇ ਬਾਰੇ ਤੁਹਾਡਾ?
ਇਹ ਤਾਂ ਬਹੁਤ ਗਲਤ ਗੱਲ ਹੈ।
ਅੱਛਾ ਜੀ, ਤੁਹਾਨੂੰ ਪਤਾ ਸੀ ਇਸ ਬਾਰੇ?
ਨਹੀਂ, ਸਾਨੂੰ ਕੁਝ ਪਤਾ ਨਹੀਂ।
ਅੱਛਾ, ਤੁਸੀਂ ਕਿਹੜੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਜੀ?
ਇਹ ਕਾਂਗਰਸ ਨਾਲ।
ਅੱਛਾ।
ਸ਼ੁਰੂ ਤੋਂ ਹੀ ਕਾਂਗਰਸ ਨਾਲ ਤੇ ਕਾਂਗਰਸ ਨਾਲ ਹੀ ਰਹਾਂਗੇ।
ਕੀ ਕਹਿਣਾ ਚਾਹੋਗੇ ਵੀ ਤੁਹਾਡੀ ਮਤਲਬ ਤੁਹਾਨੂੰ ਅਹ, ਪਤਾ ਨਹੀਂ ਤੇ ਤੁ- ਤੁਹਾਡਾ ਨਾਂ ਜਿਹੜਾ ਇਹ ਉਹ ਖਬਰ ਵਿੱਚ ਪਾਇਆ ਗਿਆ ਵੀ ਅਹ, ਭਾਜਪਾ 'ਚ ਤੁਸੀਂ ਸ਼ਾਮਲ ਹੋ ਗਏ ਜੀ?
ਇਹ ਤਾਂ ਗਲਤ ਗੱਲ ਹੈ ਜੀ। ਇਹ ਤਾਂ ਨਾ ਇਹ ਤਾਂ ਮੀਡੀਆ ਵਾਲਿਆਂ ਨੂੰ ਚਾਹੀਦਾ ਵੀ ਕਨਫਰਮ ਕਰਕੇ ਕਰਨਾ ਚਾਹੀਦਾ ਕੋਈ ਵੀ ਕੰਮ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਹੂੰ। ਠੀਕ।
ਸਾਨੂੰ ਪਤਾ ਵੀ ਨਹੀਂਗਾ ਕਿ ਸਾਡੇ ਨਾਂ ਵਿੱਚ ਪਾਤੇ ਆ।
ਹੂੰ।
ਹਾਂਜੀ, ਇਹ ਤਾਂ ਗਲਤ ਗੱਲ ਹੈ। ਨਾਂ ਦੇਣ ਵਾਲਿਆਂ ਦੀ ਵੀ ਗਲਤ ਗੱਲ ਵਾ ਤੇ ਮੀਡੀਆ ਵਾਲਿਆਂ ਦਾ ਵੀ ਗਲਤ ਗੱਲ ਹੈ।
ਤੇ ਤੁਸੀਂ ਕਾਂਗਰਸ ਦੇ ਨਾਲ ਜੇ?
ਹਾਂਜੀ, ਕਾਂਗਰਸ ਦੇ ਨਾਲ।
ਸਰਪੰਚ ਸਾਹਿਬ, ਅਹ ਤੁਹਾਡੇ ਦਿਨ ਹੀ ਪਿਛਲੇ ਦਿਨ ਹੀ ਇੱਕ ਮੀਟਿੰਗ ਹੋਈ ਇੱਕ ਭਾਜਪਾ ਦੀ, ਜਿਸ 'ਚ ਅਹ, ਇੱਕ ਉਸ ਤੋਂ ਬਾਅਦ ਖਬਰ ਪ੍ਰਕਾਸ਼ਿਤ ਹੋਈ ਸੀਗੀ ਵੀ ਸੈਂਕੜੇ ਜਿਹੜੇ ਕਾਂਗਰਸੀ ਵਰਕਰ ਜਿਹੜੇ ਆ ਉਹ ਭਾਜਪਾ 'ਚ ਸ਼ਾਮਲ ਹੋਏ ਆ। ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਜਿਹੜੀ ਮੀਟਿੰਗ ਪ- ਪ੍ਰਕਾਸ਼ਿਤ ਹੋਈ ਆ, ਇਹ ਕੋਈ ਝਾੜੂ ਪਾਰਟੀ, ਆਮ ਪਾਰਟੀ ਦੇ ਘਰੇ ਹੋਈ ਆ। ਆਮ ਪਾਰਟੀ ਨੇ ਉਹਨਾਂ ਨੂੰ ਸੱਦਿਆ ਵਾ ਤੇ ਉਹਨਾਂ ਦੇ ਘਰੇ ਪ੍ਰਕਾਸ਼ਿਤ ਹੋਈ ਆ। ਸਾਡਾ ਕਾਂਗਰਸ ਦਾ ਬੰਦਾ ਨਾ ਉੱਥੇ ਕੋ ਗਿਆ ਵਾ ਤੇ ਨਾ ਕੋਈ ਜਾਣਦੀ ਸ- ਹੈਗੀ ਸੀ। ਸਾਰੀ ਮੈਂਬਰ ਪੰਚਾਇਤ, ਸਾਰੀ ਪੰਚਾਇਤ ਸਾਬਕਾ ਵੀ ਤੇ ਮੌਜੂਦਾ ਵੀ, ਉਹ ਜਿਹੜੀ ਉਹ ਕਾਂਗਰਸ ਪਾਰਟੀ ਦੇ ਨਾਲ ਚਟਾਨ ਵਾਂਗ ਖੜੀ ਆ, ਰਮਨਜੀਤ ਸਿੱਕੀ ਦੇ ਨਾਲ ਖੜੀ ਆ। ਕੋਈ ਸਾਡੇ ਤਰੇੜ ਨਹੀਂ ਹੈਗੀ ਪਿੰਡ ਦੇ ਵਿੱਚ। ਐਵੇਂ ਵਾਧੂ ਖਬਰਾਂ ਲਾਉਣੀਆਂ ਜਿਹੜੀਆਂ ਉਹ ਗਲਤ।